ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ England ਦੇ ਕਬੱਡੀ ਕੱਪਾਂ ਤੇ SINGH SABHA BARKING Kabaddi Club ਤੇ GRAVESEND ਦੀ ਟੀਮ ਵੱਲੋਂ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਟੀਮ ਵਿੱਚ ਜੋ ਪਲੇਅਰ ਖੇਡਣਗੇ: ਸ਼ਾਜੀ ਸ਼ਕਰਪੁਰ, ਦੀਪਕ ਕਾਸ਼ੀਪੁਰ, ਸੋਨੀ ਭਾਦੜਾ, ਮਾਲਾ ਗੋਬਿੰਦਪੁਰਾ, ਮੰਗਾ ਮਿੱਠਾਪੁਰੀਆ, ਪ੍ਰੀਤ ਬੱਗਾ ਪਿੰਡ। ਇਸ ਦੇ ਨਾਲ ਜੋ ਪਲੇਅਰ ਖੇਡਣਗੇ: ਬੂਟਾ ਅੰਦਾਣਾ, ਸੋਹਣ ਚੱਕ ਸਾਬੂ, ਗੱਗੀ ਚੱਕ ਦੇਸਰਾਜ, ਸਿਹਾਰਾ ਬੋਪਰ, ਰਾਜਾ ਪੱਧਰੀ, ਸੁੱਖੀ ਮੋੜ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਇਹ ਟੀਮ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। England ਦੇ ਕਬੱਡੀ ਕੱਪਾਂ ਦਾ ਲਾਈਵ England Kabaddi Federation ਦੇ YouTube channel ਤੇ ਚੱਲੇਗਾ। England Kabaddi Cup ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।